Jammu kashmir ਦੇ ਵਿੱਚ ਪਾਕਿਸਤਾਨ ਦੀਆਂ ਨਾਪਾਕ ਸਾਜ਼ਿਸ਼ਾਂ ਦੌਰਾਨ ਫਾਇਰਿੰਗ ਹੁੰਦੀ ਹੈ, ਜਿਸ ਦੇ ਵਿੱਚ ਰਾਈਫਲਮੈਨ ਸੁਨੀਲ ਕੁਮਾਰ, ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਤੇ ਦੱਸ ਦਈਏ ਕਿ ਉਹਨਾਂ ਦੀ ਮ੍ਰਿਤਕ ਦੇਹ ਜੰਮੂ ਦੇ ਪਿੰਡ ਤਰੇਵਾ ਦੇ ਵਿੱਚ ਪਹੁੰਚੀ, ਜਿੱਥੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਮ ਵਿਦਾਈ ਦਿੱਤੀ ਗਈ। ਹਾਲਾਂਕਿ ਜਿਵੇਂ ਹੀ ਜਵਾਨ ਦਾ ਪਾਰਥਿਵ ਸਰੀਰ ਪਹੁੰਚਦਾ ਹੈ ਤਾਂ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੈ। ਪਰਿਵਾਰ ਦਾ ਇਹ ਦੁੱਖ ਨਹੀਂ ਵੇਖਿਆ ਜਾਂਦਾ। ਹਾਲਾਂਕਿ ਦੇਸ਼ ਦੇ ਰਾਖੇ ਜਿਨ੍ਹਾਂ ਨੇ ਕਿ ਆਪਣੀ ਜਾਨ ਜਿਹੜੀ ਹੈ ਦੇਸ਼ ਤੋਂ ਕੁਰਬਾਨ ਕਰ ਦਿੱਤੀ, ਤਾਂ ਮਾਪਿਆਂ ਦੇ ਲਈ, ਪਰਿਵਾਰ ਦੇ ਲਈ ਇਹ ਸਮਾਂ ਬੜਾ ਔਖਾ ਹੁੰਦਾ ਹੈ। ਤੇ ਇਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਨਮ ਅੱਖਾਂ ਦੇ ਨਾਲ ਅੰਤਮ ਵਿਦਾਈ ਦਿੱਤੀ ਗਈ ਹੈ। ਤਾਂ ਹਰ ਇੱਕ ਅੱਖ ਨਮ ਸੀ ਤੇ ਇਸ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਭੀੜ ਉਮੜੀ। ਤੇ ਦੱਸ ਦਈਏ ਕਿ ਆਰਐਸਪੁਰਾ ਸੈਕਟਰ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਗੋਲੀਬਾਰੀ ਕੀਤੀ ਜਾਂਦੀ ਹੈ, ਤਾਂ ਭਾਰਤ ਪਾਕਿਸਤਾਨ ਵਿਚਾਲੇ ਜਿਹੜੇ ਜੰਗ ਵਰਗੇ ਹਾਲਾਤ ਬਣੇ, ਜਿਸ ਦਰਮਿਆਨ ਪਾਕਿਸਤਾਨ ਵੱਲੋਂ ਲਗਾਤਾਰ ਫਾਇਰਿੰਗ ਹੋ ਰਹੀ ਸੀ, ਜੰਮੂ ਦੇ ਕਈ ਇਲਾਕੇ ਟਾਰਗੇਟ ਤੇ ਸਨ। ਤਾਂ ਇਸੇ ਦਰਮਿਆਨ ਜਿਹੜੇ ਰਾਈਫਲਮੈਨ ਸੁਨੀਲ ਕੁਮਾਰ ਆਰਐਸਪੁਰਾ ਸੈਕਟਰ ਦੇ ਵਿੱਚ ਡਿਊਟੀ ਤੇ ਤੈਨਾਤ ਸਨ, ਜਿੱਥੇ ਅਚਾਨਕ ਪਾਕ ਵੱਲੋਂ ਹਮਲਾ ਹੁੰਦਾ ਹੈ ਤੇ ਇਸ ਦਰਮਿਆਨ ਉਹਨਾਂ ਨੂੰ ਸ਼ਹਾਦਤ ਪ੍ਰਾਪਤ ਹੋਈ ਹੈ। ਤਾਂ ਜੱਦੀ ਪਿੰਡ ਜਦ ਪਾਰਥਿਵ ਸਰੀਰ ਪਹੁੰਚਦਾ ਹੈ ਤਾਂ ਪਰਿਵਾਰ ਦੇ ਹੰਝੂ ਨਹੀਂ ਰੁਕਦੇ। ਇਲਾਕੇ ਦੇ ਵਿੱਚ ਲੋਕਾਂ ਦਾ ਸੈਲਾਬ ਉਮੜਿਆ ਹੈ, ਜੋ ਕਿ ਇਸ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਪਹੁੰਚੇ।
Jammu kashmir ਦੇ ਵਿੱਚ ਪਾਕਿਸਤਾਨ ਦੀਆਂ ਨਾਪਾਕ ਸਾਜ਼ਿਸ਼ਾਂ ਦੌਰਾਨ ਫਾਇਰਿੰਗ ਹੁੰਦੀ ਹੈ, ਜਿਸ ਦੇ ਵਿੱਚ ਰਾਈਫਲਮੈਨ ਸੁਨੀਲ ਕੁਮਾਰ, ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਤੇ ਦੱਸ ਦਈਏ ਕਿ ਉਹਨਾਂ ਦੀ ਮ੍ਰਿਤਕ ਦੇਹ ਜੰਮੂ ਦੇ ਪਿੰਡ ਤਰੇਵਾ ਦੇ ਵਿੱਚ ਪਹੁੰਚੀ, ਜਿੱਥੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਮ ਵਿਦਾਈ ਦਿੱਤੀ ਗਈ। ਹਾਲਾਂਕਿ ਜਿਵੇਂ ਹੀ ਜਵਾਨ ਦਾ ਪਾਰਥਿਵ ਸਰੀਰ ਪਹੁੰਚਦਾ ਹੈ ਤਾਂ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੈ। ਪਰਿਵਾਰ ਦਾ ਇਹ ਦੁੱਖ ਨਹੀਂ ਵੇਖਿਆ ਜਾਂਦਾ। ਹਾਲਾਂਕਿ ਦੇਸ਼ ਦੇ ਰਾਖੇ ਜਿਨ੍ਹਾਂ ਨੇ ਕਿ ਆਪਣੀ ਜਾਨ ਜਿਹੜੀ ਹੈ ਦੇਸ਼ ਤੋਂ ਕੁਰਬਾਨ ਕਰ ਦਿੱਤੀ, ਤਾਂ ਮਾਪਿਆਂ ਦੇ ਲਈ, ਪਰਿਵਾਰ ਦੇ ਲਈ ਇਹ ਸਮਾਂ ਬੜਾ ਔਖਾ ਹੁੰਦਾ ਹੈ। ਤੇ ਇਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਨਮ ਅੱਖਾਂ ਦੇ ਨਾਲ ਅੰਤਮ ਵਿਦਾਈ ਦਿੱਤੀ ਗਈ ਹੈ, ਤਾਂ ਹਰ ਇੱਕ ਅੱਖ ਨਮ ਸੀ ਤੇ ਇਸ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਭੀੜ ਉਮੜੀ। ਤੇ ਦੱਸ ਦਈਏ ਕਿ ਆਰਐਸਪੁਰਾ ਸੈਕਟਰ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਗੋਲੀਬਾਰੀ ਕੀਤੀ ਜਾਂਦੀ ਹੈ, ਤਾਂ ਭਾਰਤ ਪਾਕਿਸਤਾਨ ਵਿਚਾਲੇ ਜਿਹੜੇ ਜੰਗ ਵਰਗੇ ਹਾਲਾਤ ਬਣੇ, ਜਿਸ ਦਰਮਿਆਨ ਪਾਕਿਸਤਾਨ ਵੱਲੋਂ ਲਗਾਤਾਰ ਫਾਇਰਿੰਗ ਹੋ ਰਹੀ ਸੀ, ਜੰਮੂ ਦੇ ਕਈ ਇਲਾਕੇ ਟਾਰਗੇਟ ਤੇ ਸਨ। ਤਾਂ ਇਸੇ ਦਰਮਿਆਨ ਜਿਹੜੇ ਰਾਈਫਲਮੈਨ ਸੁਨੀਲ ਕੁਮਾਰ ਆਰਐਸਪੁਰਾ ਸੈਕਟਰ ਦੇ ਵਿੱਚ ਡਿਊਟੀ ਤੇ ਤੈਨਾਤ ਸਨ, ਜਿੱਥੇ ਅਚਾਨਕ ਪਾਕ ਵੱਲੋਂ ਹਮਲਾ ਹੁੰਦਾ ਹੈ ਤੇ ਇਸ ਦਰਮਿਆਨ ਉਹਨਾਂ ਨੂੰ ਸ਼ਹਾਦਤ ਪ੍ਰਾਪਤ ਹੋਈ ਹੈ। ਤਾਂ ਜੱਦੀ ਪਿੰਡ ਜਦ ਪਾਰਥਿਵ ਸਰੀਰ ਪਹੁੰਚਦਾ ਹੈ ਤਾਂ ਪਰਿਵਾਰ ਦੇ ਹੰਝੂ ਨਹੀਂ ਰੁਕਦੇ। ਇਲਾਕੇ ਦੇ ਵਿੱਚ ਲੋਕਾਂ ਦਾ ਸੈਲਾਬ ਉਮੜਿਆ ਜੋ ਕਿ ਇਸ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਪਹੁੰਚੇ।
Jammu kashmir ਦੇ ਵਿੱਚ ਪਾਕਿਸਤਾਨ ਦੀਆਂ ਨਾਪਾਕ ਸਾਜ਼ਿਸ਼ਾਂ ਦੌਰਾਨ ਫਾਇਰਿੰਗ ਹੁੰਦੀ ਹੈ, ਜਿਸ ਦੇ ਵਿੱਚ ਰਾਈਫਲਮੈਨ ਸੁਨੀਲ ਕੁਮਾਰ, ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਤੇ ਦੱਸ ਦਈਏ ਕਿ ਉਹਨਾਂ ਦੀ ਮ੍ਰਿਤਕ ਦੇਹ ਜੰਮੂ ਦੇ ਪਿੰਡ ਤਰੇਵਾ ਦੇ ਵਿੱਚ ਪਹੁੰਚੀ, ਜਿੱਥੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਮ ਵਿਦਾਈ ਦਿੱਤੀ ਗਈ। ਹਾਲਾਂਕਿ ਜਿਵੇਂ ਹੀ ਜਵਾਨ ਦਾ ਪਾਰਥਿਵ ਸਰੀਰ ਪਹੁੰਚਦਾ ਹੈ ਤਾਂ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੈ। ਪਰਿਵਾਰ ਦਾ ਇਹ ਦੁੱਖ ਨਹੀਂ ਵੇਖਿਆ ਜਾਂਦਾ। ਹਾਲਾਂਕਿ ਦੇਸ਼ ਦੇ ਰਾਖੇ ਜਿਨ੍ਹਾਂ ਨੇ ਕਿ ਆਪਣੀ ਜਾਨ ਜਿਹੜੀ ਹੈ ਦੇਸ਼ ਤੋਂ ਕੁਰਬਾਨ ਕਰ ਦਿੱਤੀ, ਤਾਂ ਮਾਪਿਆਂ ਦੇ ਲਈ, ਪਰਿਵਾਰ ਦੇ ਲਈ ਇਹ ਸਮਾਂ ਬੜਾ ਔਖਾ ਹੁੰਦਾ ਹੈ। ਤੇ ਇਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਨਮ ਅੱਖਾਂ ਦੇ ਨਾਲ ਅੰਤਮ ਵਿਦਾਈ ਦਿੱਤੀ ਗਈ ਹੈ। ਤਾਂ ਹਰ ਇੱਕ ਅੱਖ ਨਮ ਸੀ ਤੇ ਇਸ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਭੀੜ ਉਮੜੀ। ਤੇ ਦੱਸ ਦਈਏ ਕਿ ਆਰਐਸਪੁਰਾ ਸੈਕਟਰ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਗੋਲੀਬਾਰੀ ਕੀਤੀ ਜਾਂਦੀ ਹੈ, ਤਾਂ ਭਾਰਤ ਪਾਕਿਸਤਾਨ ਵਿਚਾਲੇ ਜਿਹੜੇ ਜੰਗ ਵਰਗੇ ਹਾਲਾਤ ਬਣੇ, ਜਿਸ ਦਰਮਿਆਨ ਪਾਕਿਸਤਾਨ ਵੱਲੋਂ ਲਗਾਤਾਰ ਫਾਇਰਿੰਗ ਹੋ ਰਹੀ ਸੀ, ਜੰਮੂ ਦੇ ਕਈ ਇਲਾਕੇ ਟਾਰਗੇਟ ਤੇ ਸਨ। ਤਾਂ ਇਸੇ ਦਰਮਿਆਨ ਜਿਹੜੇ ਰਾਈਫਲਮੈਨ ਸੁਨੀਲ ਕੁਮਾਰ ਆਰਐਸਪੁਰਾ ਸੈਕਟਰ ਦੇ ਵਿੱਚ ਡਿਊਟੀ ਤੇ ਤੈਨਾਤ ਸਨ, ਜਿੱਥੇ ਅਚਾਨਕ ਪਾਕ ਵੱਲੋਂ ਹਮਲਾ ਹੁੰਦਾ ਹੈ ਤੇ ਇਸ ਦਰਮਿਆਨ ਉਹਨਾਂ ਨੂੰ ਸ਼ਹਾਦਤ ਪ੍ਰਾਪਤ ਹੋਈ ਹੈ। ਤਾਂ ਜੱਦੀ ਪਿੰਡ ਜਦ ਪਾਰਥਿਵ ਸਰੀਰ ਪਹੁੰਚਦਾ ਹੈ ਤਾਂ ਪਰਿਵਾਰ ਦੇ ਹੰਝੂ ਨਹੀਂ ਰੁਕਦੇ। ਇਲਾਕੇ ਦੇ ਵਿੱਚ ਲੋਕਾਂ ਦਾ ਸੈਲਾਬ ਉਮੜਿਆ ਜੋ ਕਿ ਇਸ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਪਹੁੰਚੇ।
Jammu kashmir ਦੇ ਵਿੱਚ ਪਾਕਿਸਤਾਨ ਦੀਆਂ ਨਾਪਾਕ ਸਾਜ਼ਿਸ਼ਾਂ ਦੌਰਾਨ ਫਾਇਰਿੰਗ ਹੁੰਦੀ ਹੈ, ਜਿਸ ਦੇ ਵਿੱਚ ਰਾਈਫਲਮੈਨ ਸੁਨੀਲ ਕੁਮਾਰ, ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਤੇ ਦੱਸ ਦਈਏ ਕਿ ਉਹਨਾਂ ਦੀ ਮ੍ਰਿਤਕ ਦੇਹ ਜੰਮੂ ਦੇ ਪਿੰਡ ਤਰੇਵਾ ਦੇ ਵਿੱਚ ਪਹੁੰਚੀ, ਜਿੱਥੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਮ ਵਿਦਾਈ ਦਿੱਤੀ ਗਈ। ਹਾਲਾਂਕਿ ਜਿਵੇਂ ਹੀ ਜਵਾਨ ਦਾ ਪਾਰਥਿਵ ਸਰੀਰ ਪਹੁੰਚਦਾ ਹੈ ਤਾਂ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੈ। ਪਰਿਵਾਰ ਦਾ ਇਹ ਦੁੱਖ ਨਹੀਂ ਵੇਖਿਆ ਜਾਂਦਾ। ਹਾਲਾਂਕਿ ਦੇਸ਼ ਦੇ ਰਾਖੇ ਜਿਨ੍ਹਾਂ ਨੇ ਕਿ ਆਪਣੀ ਜਾਨ ਜਿਹੜੀ ਹੈ ਦੇਸ਼ ਤੋਂ ਕੁਰਬਾਨ ਕਰ ਦਿੱਤੀ, ਤਾਂ ਮਾਪਿਆਂ ਦੇ ਲਈ, ਪਰਿਵਾਰ ਦੇ ਲਈ ਇਹ ਸਮਾਂ ਬੜਾ ਔਖਾ ਹੁੰਦਾ ਹੈ। ਤੇ ਇਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਨਮ ਅੱਖਾਂ ਦੇ ਨਾਲ ਅੰਤਮ ਵਿਦਾਈ ਦਿੱਤੀ ਗਈ ਹੈ, ਤਾਂ ਹਰ ਇੱਕ ਅੱਖ ਨਮ ਸੀ ਤੇ ਇਸ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਭੀੜ ਉਮੜੀ। ਤੇ ਦੱਸ ਦਈਏ ਕਿ ਆਰਐਸਪੁਰਾ ਸੈਕਟਰ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਗੋਲੀਬਾਰੀ ਕੀਤੀ ਜਾਂਦੀ ਹੈ, ਤਾਂ ਭਾਰਤ ਪਾਕਿਸਤਾਨ ਵਿਚਾਲੇ ਜਿਹੜੇ ਜੰਗ ਵਰਗੇ ਹਾਲਾਤ ਬਣੇ, ਜਿਸ ਦਰਮਿਆਨ ਪਾਕਿਸਤਾਨ ਵੱਲੋਂ ਲਗਾਤਾਰ ਫਾਇਰਿੰਗ ਹੋ ਰਹੀ ਸੀ, ਜੰਮੂ ਦੇ ਕਈ ਇਲਾਕੇ ਟਾਰਗੇਟ ਤੇ ਸਨ। ਤਾਂ ਇਸੇ ਦਰਮਿਆਨ ਜਿਹੜੇ ਰਾਈਫਲਮੈਨ ਸੁਨੀਲ ਕੁਮਾਰ ਆਰਐਸਪੁਰਾ ਸੈਕਟਰ ਦੇ ਵਿੱਚ ਡਿਊਟੀ ਤੇ ਤੈਨਾਤ ਸਨ, ਜਿੱਥੇ ਅਚਾਨਕ ਪਾਕ ਵੱਲੋਂ ਹਮਲਾ ਹੁੰਦਾ ਹੈ ਤੇ ਇਸ ਦਰਮਿਆਨ ਉਹਨਾਂ ਨੂੰ ਸ਼ਹਾਦਤ ਪ੍ਰਾਪਤ ਹੋਈ ਹੈ। ਤਾਂ ਜੱਦੀ ਪਿੰਡ ਜਦ ਪਾਰਥਿਵ ਸਰੀਰ ਪਹੁੰਚਦਾ ਹੈ ਤਾਂ ਪਰਿਵਾਰ ਦੇ ਹੰਝੂ ਨਹੀਂ ਰੁਕਦੇ। ਇਲਾਕੇ ਦੇ ਵਿੱਚ ਲੋਕਾਂ ਦਾ ਸੈਲਾਬ ਉਮੜਿਆ, ਜੋ ਕਿ ਇਸ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਪਹੁੰਚੇ।
Jammu kashmir ਦੇ ਵਿੱਚ ਪਾਕਿਸਤਾਨ ਦੀਆਂ ਨਾਪਾਕ ਸਾਜ਼ਿਸ਼ਾਂ ਦੌਰਾਨ ਫਾਇਰਿੰਗ ਹੁੰਦੀ ਹੈ, ਜਿਸ ਦੇ ਵਿੱਚ ਰਾਈਫਲਮੈਨ ਸੁਨੀਲ ਕੁਮਾਰ, ਜਿਨ੍ਹਾਂ ਨੇ ਸ਼ਹਾਦਤ ਦਾ ਜਾਮ ਪੀਤਾ ਸੀ। ਤੇ ਦੱਸ ਦਈਏ ਕਿ ਉਹਨਾਂ ਦੀ ਮ੍ਰਿਤਕ ਦੇਹ ਜੰਮੂ ਦੇ ਪਿੰਡ ਤਰੇਵਾ ਦੇ ਵਿੱਚ ਪਹੁੰਚੀ, ਜਿੱਥੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਅੰਤਮ ਵਿਦਾਈ ਦਿੱਤੀ ਗਈ। ਹਾਲਾਂਕਿ ਜਿਵੇਂ ਹੀ ਜਵਾਨ ਦਾ ਪਾਰਥਿਵ ਸਰੀਰ ਪਹੁੰਚਦਾ ਹੈ ਤਾਂ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੈ। ਪਰਿਵਾਰ ਦਾ ਇਹ ਦੁੱਖ ਨਹੀਂ ਵੇਖਿਆ ਜਾਂਦਾ। ਹਾਲਾਂਕਿ ਦੇਸ਼ ਦੇ ਰਾਖੇ ਜਿਨ੍ਹਾਂ ਨੇ ਕਿ ਆਪਣੀ ਜਾਨ ਜਿਹੜੀ ਹੈ ਦੇਸ਼ ਤੋਂ ਕੁਰਬਾਨ ਕਰ ਦਿੱਤੀ, ਤਾਂ ਮਾਪਿਆਂ ਦੇ ਲਈ, ਪਰਿਵਾਰ ਦੇ ਲਈ ਇਹ ਸਮਾਂ ਬੜਾ ਔਖਾ ਹੁੰਦਾ ਹੈ। ਤੇ ਇਸ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਿਹਾ ਕਿ ਕਿਵੇਂ ਨਮ ਅੱਖਾਂ ਦੇ ਨਾਲ ਅੰਤਮ ਵਿਦਾਈ ਦਿੱਤੀ ਗਈ ਹੈ। ਤਾਂ ਹਰ ਇੱਕ ਅੱਖ ਨਮ ਸੀ ਤੇ ਇਸ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਦੇ ਲਈ ਵੱਡੀ ਗਿਣਤੀ ਦੇ ਵਿੱਚ ਭੀੜ ਉਮੜੀ। ਤਾਂ ਦੱਸ ਦਈਏ ਕਿ ਆਰਐਸਪੁਰਾ ਸੈਕਟਰ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਗੋਲੀਬਾਰੀ ਕੀਤੀ ਜਾਂਦੀ ਹੈ, ਤਾਂ ਭਾਰਤ ਪਾਕਿਸਤਾਨ ਵਿਚਾਲੇ ਜਿਹੜੇ ਜੰਗ ਵਰਗੇ ਹਾਲਾਤ ਬਣੇ, ਜਿਸ ਦਰਮਿਆਨ ਪਾਕਿਸਤਾਨ ਵੱਲੋਂ ਲਗਾਤਾਰ ਫਾਇਰਿੰਗ ਹੋ ਰਹੀ ਸੀ, ਜੰਮੂ ਦੇ ਕਈ ਇਲਾਕੇ ਟਾਰਗੇਟ ਤੇ ਸਨ। ਤਾਂ ਇਸੇ ਦਰਮਿਆਨ ਜਿਹੜੇ ਰਾਈਫਲਮੈਨ ਸੁਨੀਲ ਕੁਮਾਰ ਆਰਐਸਪੁਰਾ ਸੈਕਟਰ ਦੇ ਵਿੱਚ ਡਿਊਟੀ ਤੇ ਤੈਨਾਤ ਸਨ, ਜਿੱਥੇ ਅਚਾਨਕ ਪਾਕ ਵੱਲੋਂ ਹਮਲਾ ਹੁੰਦਾ ਹੈ ਤੇ ਇਸ ਦਰਮਿਆਨ ਉਹਨਾਂ ਨੂੰ ਸ਼ਹਾਦਤ ਪ੍ਰਾਪਤ ਹੋਈ ਹੈ। ਤਾਂ ਜੱਦੀ ਪਿੰਡ ਜਦ ਪਾਰਥਿਵ ਸਰੀਰ ਪਹੁੰਚਦਾ ਹੈ ਤਾਂ ਪਰਿਵਾਰ ਦੇ ਹੰਝੂ ਨਹੀਂ ਰੁਕਦੇ। ਇਲਾਕੇ ਦੇ ਵਿੱਚ ਲੋਕਾਂ ਦਾ ਸੈਲਾਬ ਉਮੜਿਆ ਜੋ ਕਿ ਇਸ ਸ਼ਹੀਦ ਨੂੰ ਸ਼ਰਧਾਂਜਲੀ ਦੇਣ ਪਹੁੰਚੇ।